ਸਤਿ ਸ਼੍ਰੀ ਅਕਾਲ ਦੋਸਤੋ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਆਪਾਂ ਭਾਈ ਗੱਲ ਕਰਦੇ ਹਾਂ ਸੁਰਜੀਤ ਸਿੰਘ ਨਾਲ। ਇਹ ਵੀ ਥੋੜਾ ਰਾਜਨੀਤੀ 'ਚ ਐਕਟਿਵ ਰਹਿੰਦੇ ਨੇ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰੀਏ ਵੀ ਅੱਜ ਇੱਕ ਨਵਾਂ ਮੋੜ ਆਇਆ ਪੰਜਾਬ 'ਚ। ਐਚ ਐਸ ਫੂਲਕਾ ਸਾਹਿਬ ਆਪਣੇ ਪੰਜਾਬ 'ਚ ਆਏ ਨੇ ਤੇ ਇਹਨਾਂ ਨੂੰ ਜਥੇਦਾਰ ਜੀ ਨੇ ਥਾਪੜਾ ਦਿੱਤਾ, ਸੱਤ ਮੈਂਬਰੀ ਕਮੇਟੀ ਦੇ ਵਿੱਚ ਪ੍ਰਧਾਨ ਬਣਾ ਕੇ ਅੱਗੇ ਕੀਤਾ ਤੇ ਹੁਣ ਅੱਜ ਉਹ ਆਪਣੇ ਆਏ ਨੇ ਅੱਗੇ। ਆਪਾਂ ਗੱਲਬਾਤ ਕਰਦੇ ਹਾਂ ਸੁਰਜੀਤ ਸਿੰਘ ਨਾਲ ਜੀ। ਸਤਿ ਸ਼੍ਰੀ ਅਕਾਲ ਜੀ ਸੁਰਜੀਤ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਦੀਪਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸਤਿ ਸ਼੍ਰੀ ਅਕਾਲ। ਹਾਂਜੀ।
ਤੁਸੀਂ ਸਾਡੇ ਕੋਲੇ ਸਾਡੇ ਆਫਿਸ ਵਿੱਚ ਆਏ ਹੋ, ਤੁਹਾਨੂੰ ਅਸੀਂ welcome ਕਰਦੇ ਹਾਂ।
ਹਾਂਜੀ।
ਹਾਂਜੀ ਦੀਪਾ ਜੀ।
ਤੇ ਤੁਹਾਡੇ ਤੋਂ ਮੈਂ ਥੋੜੀ ਜਾਣਕਾਰੀ ਇਹ ਲੈਣੀ ਸੀ ਵੀ ਐਚ ਐਸ ਫੂਲਕਾ ਸਾਹਿਬ ਆਪਣੇ ਪੰਜਾਬ ਚ ਆਏ ਨੇ, ਜਿਵੇਂ ਹੁਣ ਦੋ ਹਜ਼ਾਰ ਸਤਾਈ ਵਿੱਚ ਵੀ ਵੋਟਾਂ ਹੋਣੀਆਂ ਨੇ ਤੇ ਅਕਾਲੀ ਦਲ ਵਿੱਚ ਇਹਨਾਂ ਨੂੰ ਥਾਪੜਾ ਦਿੱਤਾ ਗਿਆ ਵਾ ਵੀ ਅਕਾਲੀ ਦਲ ਕਹਿੰਦੇ ਉਹੀ ਪਾਰਟੀ ਰਹੂਗੀ ਪੁਰਾਣੀ, ਜਿਹੜੀ ਪਾਰਟੀ ਹੈ ਜਿਹੜੀ ਪਹਿਲਾਂ ਤੁਰਦੀ ਸੀ, ਜਿਵੇਂ ਰੋਟੀਆਂ ਬੰਨ੍ਹ ਕੇ ਘਰੋਂ ਦਿੱਲੀ ਤੱਕ ਜਾਂਦੇ ਸੀਗੇ, ਉੱਕਣ ਜਾਂਦੇ ਸੀਗੇ, ਆਪਣੇ ਬੱਸਾਂ 'ਚ ਜਾਂਦੇ ਸੀਗੇ, ਕਹਿੰਦੇ ਅਕਾਲੀ ਦਲ ਉਹੀ ਪਾਰਟੀ ਇਹ ਬਣਾਉਣੀ ਆ।
ਹਾਂਜੀ।
ਤੇ ਤੁਸੀਂ ਇਹਨਾਂ ਨੂੰ ਕਿਵੇਂ ਦੇਖਦੇ ਹੋ ਵੀ ਜਿਹੜੇ ਐਸ ਐਸ ਫੂਲਕਾ ਸਾਹਿਬ ਨੇ ਵੀ ਇਹ ਕਿੰਨੇ ਕੁ ਇਮਾਨਦਾਰ ਤੇ ਕਿਵੇਂ ਵਧੀਆ ਬੰਦੇ ਨੇ, ਤੇ ਇਸ ਬਾਰੇ ਤੁਹਾਡੇ ਤੋਂ ਜਾਣਕਾਰੀ ਲੈਣੀ ਹੈ।
ਪਹਿਲਾਂ ਤਾਂ ਦੀਪਾ ਜੀ, ਸਭ ਤੋਂ ਵੱਡੀ ਗੱਲ, ਜਿਸ ਪਾਰਟੀ ਬਾਰੇ ਆਪਾਂ ਅੱਜ ਚਰਚਾ ਕਰਨ ਲੱਗੇ ਹਾਂ, ਉਹ ਪਾਰਟੀ ਦਾ ਪਿਛੋਕੜ ਜਿਹੜਾ ਨਾ ਉਹ ਬਹੁਤ ਡੂੰਘਾ ਵਾ ਤੇ ਉਹ ਇਹ ਪਾਰਟੀ ਪੰਜਾਬ ਦੀ ਜਿਹੜੀ ਸਿਆਸਤ ਤੋਂ ਪਹਿਲਾਂ ਪਰਾਂ ਸੀ।
ਹਾਂਜੀ। ਹਾਂਜੀ। ਪਰਾਂ ਸੀਗੀ।
ਠੀਕ ਹੈ ਜੀ। ਇਹ ਪਾਰਟੀ ਜਿਹੜੀ ਹੋਂਦ ਵਿੱਚ, ਜੋ ਮੇਰੀ ਸੋਚ ਮੁਤਾਬਕ, ਸ਼ਾਇਦ ਉੱਨੀ ਸੌ ਵੀਹ ਦੇ ਵਿੱਚ ਆਈ ਸੀ।
ਹਾਂਜੀ। ਹਾਂਜੀ। ਠੀਕ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਉੱਨੀ ਸੌ ਵੀਹ ਦੇ ਵਿੱਚ ਇਸ ਪਾਰਟੀ ਦਾ, ਸ਼੍ਰੋਮਣੀ ਅਕਾਲੀ ਦਲ ਦਾ ਸ਼ਾਇਦ ਗਠਨ ਕੀਤਾ ਗਿਆ ਸੀਗਾ ਤੇ ਇਹਦਾ ਮੇਨ ਮਕਸਦ ਜੋ ਸਾਡੇ ਗੁਰੂ ਘਰ ਹੈਗੇ ਨੇ, ਉਹਨਾਂ ਦੀ ਦੇਖ ਰੇਖ ਲਈ, ਉਹਨਾਂ ਦੇ ਵਿੱਚ ਸਿਸਟਮ ਨੂੰ ਚਲਾਉਣ ਲਈ ਜਾਂ ਉੱਥੇ ਕਿਸੇ ਤਰ੍ਹਾਂ ਦੀਆਂ ਜਿਹੜੀਆਂ ਵੀ ਕੋਈ ਸੰਪਰਦਾਵਾਂ ਕੰਮ ਕਰਦੀਆਂ ਸੀਗੀਆਂ, ਉਹਨਾਂ ਤੋਂ ਨਿਜਾਤ ਦਿਵਾਉਣ ਲਈ ਹਾਂ, ਪਾਰਟੀ ਬਣੀ ਸੀ।
ਹਾਂਜੀ। ਇਹ ਪਾਰਟੀ ਬਣੀ ਹੈ ਜੀ।
ਇਹ ਕੋਈ ਰਾਜਨੀਤਿਕ ਪਾਰਟੀ ਨਹੀਂ ਸੀ।
ਕੁਰਬਾਨੀਆਂ ਦੇ ਕੇ। ਠੀਕ ਆ ਜੀ।
ਹੌਲੀ ਹੌਲੀ ਸਮਾਂ ਕਰਵਟ ਬਦਲਦਾ ਗਿਆ। ਸਮੇਂ ਦੇ ਕਰਵਟ ਬਦਲਣ ਦੇ ਨਾਲ ਨਾਲ ਇਹ ਪਾਰਟੀ ਰੰਗਤ ਵਿੱਚ ਆਈ ਰਾਜਨੀਤੀ ਦੇ।
ਠੀਕ ਆ ਜੀ।
ਇਹਦੇ ਵਿੱਚ ਜਿਹੜੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਇਸ ਪਾਰਟੀ ਦੇ ਵਿੱਚ ਜਦੋਂ ਆਏ, ਉਸ ਤੋਂ ਬਾਅਦ ਇਹ ਇਹ ਇਸ ਪਾਰਟੀ ਵਿੱਚ ਰਹਿ ਕੇ ਹੀ ਉਹ ਪੰਜ ਵਾਰੀ ਸੀਐਮ ਰਹੇ ਨੇ।
ਹਾਂਜੀ। ਠੀਕ ਆ ਜੀ।
ਉਸ ਪਾਰਟੀ ਦਾ ਬਹੁਤ ਵੱਡਾ ਦੇਣ ਆ ਪੰਜਾਬ ਨੂੰ।
ਹਾਂਜੀ।
ਠੀਕ ਹੈ ਜੀ, ਪਾਰਟੀ ਨੇ ਬੜਾ ਸੰਘਰਸ਼ ਕਰਿਆ ਸਿੱਖ ਕੌਮ ਲਈ।
ਠੀਕ ਹੈ ਜੀ। ਹਾਂਜੀ।
ਪਰ ਜਿਹੜੀ ਜਦੋਂ ਇਹ ਨਿਗਰਦੀ ਹੈ ਪਾਰਟੀ, ਥੱਲੇ ਨੂੰ ਜਾਣ ਲੱਗਦੀ ਹੈ ਪਾਰਟੀ, ਉਸ ਸਮੇਂ ਜਦੋਂ ਇਹ ਬਰਗਾੜੀ ਕਾਂਡ ਹੋਇਆ, ਉਹਦੇ ਕਾਂਡ ਦਾ ਜਿਹੜਾ ਹੈਗਾ ਸਾਰਾ ਜੋ ਵੀ ਹੈਗਾ ਦੋਸ਼ ਇਸ ਪਾਰਟੀ ਦੇ ਉੱਤੇ ਹੀ ਮੜਦਾ।
ਹਾਂਜੀ। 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 ਠੀਕ ਹੈ ਜੀ।
ਠੀਕ ਹੈ ਜੀ, ਕਿਉਂਕਿ ਉਸ ਟਾਈਮ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਸੀ।
ਅਕਾਲੀਆਂ ਦੀ। ਠੀਕ ਹੈ ਜੀ।
ਪਰ ਹੁਣ ਜੇ ਦੇਖਿਆ ਜਾਵੇ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਉਹਨਾਂ ਨੇ ਜੋ ਅਕਾਲ ਤਖਤ ਵੱਲੋਂ ਉਹਨਾਂ ਨੂੰ ਸਜ਼ਾ ਲਾਈ ਗਈ, ਉਹਨੂੰ ਸਿਰ ਮੱਥੇ ਕਬੂਲਿਆ,
ਹਾਂਜੀ। ਹਾਂਜੀ। ਠੀਕ ਹੈ ਜੀ।
ਕਿਉਂਕਿ ਜੋ ਅਕਾਲ ਤਖਤ ਸਾਹਿਬ ਆਪਣੇ ਸਿਰਮੌਰ ਇੱਕ ਸੁਪਰੀਮੋ ਪਾਵਰ ਆ ਸਿੱਖਾਂ ਦੀ, ਜਿਸ ਤੋਂ ਉੱਪਰ ਕੁਝ ਵੀ ਨਹੀਂ ਹੈ।
ਸਿੱਖਾਂ ਦੀ। ਨਹੀਂ ਹੈਗਾ ਜੀ।
ਠੀਕ ਹੈ ਜੀ, ਉਹਨਾਂ ਦੇ ਹੁਕਮ ਨੂੰ ਮੰਨਣਾ ਹਰ ਇੱਕ ਸਿੱਖ ਦਾ ਧਰਮ ਵੀ ਆ, ਫਰਜ਼ ਵੀ ਆ, ਕਿਉਂਕਿ ਉਹ ਸਿੱਖਾਂ ਦੀ ਇੱਕ ਸੁਪਰੀਮ ਕੋਰਟ ਆ।
ਹਾਂਜੀ। ਬਿਲਕੁਲ ਜੀ। ਬਿਲਕੁਲ ਜੀ, ਸਹੀ ਹੈ ਜੀ।
ਠੀਕ ਹੈ ਜੀ, ਇਸ ਕਰਕੇ ਅਸੀਂ ਤਾਂ ਇਹ ਕਹਿੰਦੇ ਆ ਵੀ ਜੋ ਬਾਦਲ ਸਾਹਿਬ ਦੇ, ਸੁਖਬੀਰ ਸਿੰਘ ਬਾਦਲ ਸਾਹਿਬ ਨੇ ਜੋ ਡਿਸੀਜਨ ਲਿਆ, ਬਹੁਤ ਵਧੀਆ ਲਿਆ।
ਹਾਂਜੀ। ਠੀਕ ਹੈ ਜੀ।
ਅਸਤੀਫਾ ਦਿੱਤਾ ਪਾਰਟੀ ਤੋਂ, ਇਹ ਵੀ ਬਹੁਤ ਵਧੀਆ ਕੀਤਾ।
ਹਾਂਜੀ। ਹਾਂਜੀ।
ਚਲੋ ਕਬੂਲਨਾਮਾ ਵੀ ਉਹਨਾਂ ਨੇ ਕਬੂਲਿਆ, ਜੋ ਉਹਨਾਂ ਦੇ ਹੋਏ ਨੇ ਗੁਨਾਹ, ਉਹਨਾਂ ਤੋਂ ਅਣਜਾਣਪੁਣੇ ਚ ਲਾ ਲਓ ਜਾਂ ਜਿਸ ਤਰ੍ਹਾਂ ਵੀ ਲਾ ਲਓ, ਜੋ ਉਹਨਾਂ ਨੇ ਕੀਤੇ ਨੇ।
ਹਾਂਜੀ। ਕੀਤੇ ਨੇ ਗੁਨਾਹ।
ਠੀਕ ਹੈ ਜੀ, ਤੇ ਉਸ ਦੇ ਅਕੋਰਡਿੰਗ ਜੇ ਦੇਖਿਆ ਜਾਵੇ ਤਾਂ ਬਹੁਤ ਵਧੀਆ ਡਿਸੀਜਨ ਆ ਉਹਨਾਂ ਦਾ।
ਹਾਂਜੀ। ਓਕੇ ਜੀ।
ਪਰ ਜਿਹੜਾ ਹੁਣ ਇਸ ਟਾਈਮ ਥੋੜਾ ਜਿਹਾ ਹੋਇਆ, ਇੱਕ ਹੁਣੇ ਲੇਟੈਸਟ ਆਪਾਂ ਦੇਖਦੇ ਆ ਰਹੇ ਹਾਂ, ਬਾਦਲ ਸਾਹਿਬ ਦੇ, ਸੁਖਬੀਰ ਸਿੰਘ ਬਾਦਲ ਸਾਹਿਬ ਦੇ ਉੱਤੇ ਇੱਕ ਜਾਨਲੇਵਾ ਹਮਲਾ ਹੋਇਆ ਸੇਵਾ ਕਰਦਿਆਂ ਤੇ, ਜਿਹੜੀ ਗੋਲੀ ਚੱਲੀ ਆ, ਇਹ ਵੀ ਇੱਕ
ਹਾਂਜੀ। ਜਿਹੜੀ ਗੋਲੀ ਚੱਲੀ ਹੈ ਜੀ। ਹਾਂ, ਗੋਲੀ ਨਿੰਦਿਆਯੋਗ ਹੈ ਜੀ, ਉਹ ਆਪਣੇ ਦਰਬਾਰ ਸਾਹਿਬ 'ਚ ਗੋਲੀ ਨਹੀਂ ਚਲਾਉਣੀ ਚਾਹੀਦੀ ਕਿਸੇ ਨੂੰ।
ਠੀਕ ਹੈ ਜੀ। ਦੇਖੋ, ਸਭ ਤੋਂ ਵੱਡੀ ਗੱਲ ਤਾਂ ਸਭ ਤੋਂ ਪਹਿਲਾਂ ਤਾਂ ਸਵਾਲੀਆ ਨਿਸ਼ਾਨ ਇਹ ਲੱਗਦਾ ਵੀ ਹਥਿਆਰ ਲੈ ਕੇ ਬੰਦਾ ਉੱਥੇ ਤੱਕ ਪਹੁੰਚ ਕਿੱਦਾਂ ਗਿਆ।
ਪਹੁੰਚ ਕਿੱਦਾਂ ਗਿਆ, ਬਿਲਕੁਲ ਜੀ।
ਇੱਕ ਜੈਡ ਸਿਕਿਉਰਿਟੀ
ਹਾਂਜੀ।
ਵਾਲਾ ਪਰਸਨ, ਠੀਕ ਹੈ, ਡਿਪਟੀ ਸੀਐਮ ਦੇ ਅਹੁਦੇ ਤੇ ਰਹਿ ਕੇ ਰਿਹਾ ਹੋਵੇ ਤੇ ਉਹਦੇ ਉੱਪਰ ਹਮਲਾ ਹੋ ਜਾਵੇ, ਬਹੁਤ ਨਿੰਦਣਯੋਗ ਆ।
ਹੂੰ। ਹਾਂਜੀ। ਜਾਣ ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ।
ਲੋ ਤਾਂ ਗੁਰੂ ਸਾਹਿਬ ਨੇ ਹੱਥ ਦੇ ਕੇ ਰੱਖ ਲਿਆ, ਨਹੀਂ ਤਾਂ ਬਹੁਤ ਕੁਝ ਹੋ ਸਕਦਾ ਸੀਗਾ।
ਹਾਂਜੀ। ਹੋ ਸਕਦਾ ਸੀਗਾ।
ਠੀਕ ਹੈ ਜੀ, ਹਾਂਜੀ ਹਾਂ, ਪਰ ਗੁਰੂ ਘਰਾਂ ਦੇ ਉੱਤੇ ਜਾ ਕੇ ਇਦਾਂ ਦੇ ਆਪਾਂ ਕੰਮ ਹੋਣੇ ਬਹੁਤ ਮੰਦਭਾਗੀ।
ਤੁਹਾਡਾ ਗੁੱਸਾ ਗਿੱਲਾ ਹੋਊਗਾ, ਵੱਖਰੀ ਗੱਲ ਹੈ ਜੀ, ਪਰ ਦਰਬਾਰ। ਬਿਲਕੁਲ ਜੀ, ਬਿਲਕੁਲ।
ਤੇ ਦੂਜਾ ਹੁਣ ਆਪਾਂ ਜੇ ਜਿਹੜੇ ਗੱਲ ਦੇ ਉੱਤੇ ਤੁਸੀਂ ਮੈਨੂੰ ਮਤਲਬ ਤੁਸੀਂ ਹੁਣ ਮੇਰੇ ਨਾਲ ਵਿਚਾਰ ਕਰਿਆ ਬਈ ਫੂਲਕਾ ਸਾਹਿਬ,
ਵਿਚਾਰ ਵਟਾਂਦਰਾ। ਹਾਂਜੀ।
ਐਚ ਐਸ ਫੂਲਕਾ ਜੀ ਬਹੁਤ ਵਧੀਆ ਇਨਸਾਨ ਨੇ।
ਹਾਂਜੀ।
ਠੀਕ ਹੈ, ਸੁਪਰੀਮ ਕੋਰਟ ਦੇ ਵਿੱਚ ਹੈਗੇ ਨੇ।
ਵਕੀਲ। ਹਾਂਜੀ।
ਠੀਕ ਹੈ ਜੀ, ਬਹੁਤ ਸੀਨੀਅਰ ਪੋਸਟ ਤੇ ਨੇ।
ਹਾਂਜੀ।
ਪਰ ਜਿਹੜਾ ਆਪਾਂ ਹੁਣ ਦੇਖੀਏ ਪੋਲੀਟੀਕਲ ਦੇ ਤੌਰ ਦੇ ਉੱਤੇ ਦੇਖੀਏ ਤਾਂ ਫੂਲਕਾ ਸਾਹਿਬ ਕਿਸ ਡਿਸੀਜਨ ਨਾਲ ਆ ਰਹੇ ਨੇ,
ਹਾਂਜੀ।
ਇਹਨੂੰ ਬੜੀ ਡੂੰਘਾਈ ਨਾਲ ਦੇਖਣਾ ਪੈਣਾ।
ਬਹੁਤ ਜੀ, ਹਾਂਜੀ।
ਕਾਰਨ ਕੀ ਹੈਗਾ ਜੀ? ਕਾਰਨ ਹੈਗਾ ਇਹ ਵੀ ਪਹਿਲਾਂ ਫੂਲਕਾ ਸਾਹਿਬ ਦਾਖਾ ਹਲਕੇ ਤੋਂ ਐਮਐਲਏ ਬਣੇ ਸੀਗੇ ਆਮ ਆਦਮੀ ਪਾਰਟੀ ਤੋਂ,
ਬਿਲਕੁਲ ਜੀ।
ਪਰ ਉਹਨਾਂ ਨੇ ਵਿੱਚੇ ਹੀ ਛੱਡਤੀ ਸੀ।
ਹਾਂਜੀ।
ਵਿੱਚ ਹੀ ਉਹ ਪਤਾ ਨਹੀਂ ਕੀ ਉਹਨਾਂ ਦੇ ਮਤਭੇਦ ਹੋਏ ਆ ਪਾਰਟੀ ਨਾਲ ਜਾਂ ਕਿਸ ਤਰ੍ਹਾਂ ਕੀ ਡਿਸੀਜਨ ਹੋਇਆ ਉਸ ਟਾਈਮ ਉਹਨਾਂ ਦਾ, ਉਹਨਾਂ ਨੇ ਉਸ ਟਾਈਮ ਉਹ ਵਿੱਚ ਹੀ ਛੱਡਤਾ।
ਹੂੰ। ਹਾਂਜੀ। ਠੀਕ ਆ ਜੀ।
ਠੀਕ ਹੈ ਜੀ, ਅਸਤੀਫਾ ਦਿੱਤਾ ਸੀ ਉਹਨਾਂ ਨੇ ਆਪਣੇ ਅਹੁਦੇ ਤੋਂ।
ਦਿੱਤਾ ਸੀਗਾ ਜੀ, ਵਿਰੋਧੀ ਦਲ ਦੇ ਨੇਤਾ ਵੀ ਸੀਗੇ ਜੀ ਉਹ।
ਠੀਕ ਹੈ ਜੀ, ਤੇ ਇਹਨਾਂ ਚੀਜ਼ਾਂ ਨੂੰ ਦੇਖੋ, ਇਹਨਾਂ ਚੀਜ਼ਾਂ ਨੂੰ ਦੇਖ ਕੇ ਡਿਸੀਜਨ ਲੈਣਾ ਚਾਹੀਦਾ ਸ਼੍ਰੋਮਣੀ ਅਕਾਲੀ ਦਲ ਤੋਂ ਵੀ ਇਹਨਾਂ ਨੂੰ ਕੀ ਡਿਸੀਜਨ, ਅੱਗੇ ਕਿਹੜੇ ਅਹੁਦੇ ਦੇ ਉੱਤੇ ਆਪਾਂ ਨਵਾਜਣਾ।
ਹਾਂ। ਹੂੰ। ਹਾਂਜੀ।
ਠੀਕ ਹੈ, ਜਿਹੜਾ ਪ੍ਰਧਾਨ ਵਾਲੀ ਗੱਲ ਤੁਸੀਂ ਕਹਿੰਦੇ ਹੋ ਪੰਜਾਬ ਪ੍ਰਧਾਨ, ਪਰ ਇਹਦੇ ਲਈ ਹਜੇ ਕਲੀਅਰ ਨਹੀਂ ਹੈ।
ਹਾਂਜੀ। ਨਹੀਂ, ਸੱਤ ਮੈਂਬਰੀ ਕਮੇ ਸੱਤ ਮੈਂਬਰੀ ਕਮੇਟੀ ਬਣਾ ਕੇ ਉਹਨਾਂ ਦੇ ਦੇਖਭਾਲ ਵਾਸਤੇ ਇਹ ਅੱਗੇ ਰੱਖੇ ਗਏ ਜੀ।
ਜਿਹੜੇ ਸੱਤ ਮੈਂਬਰੀ ਕਮੇਟੀ ਬਣਾਈ ਆ ਉਹਦੇ ਚ ਪ੍ਰਧਾਨ ਬਣਾਇਆ ਇਹਨਾਂ ਨੂੰ।
ਹਾਂਜੀ, ਉਹ 'ਚ ਬਣਾਇਆ ਜੀ।
ਅੱਛਾ ਜੀ,
ਹਾਂਜੀ, ਵੀ ਤੁਸੀਂ ਸਰਗਰਮ ਹੋਵੋ, ਪਿੰਡਾਂ ਵਿੱਚ ਜਾਵੋ, ਜਿਵੇਂ ਅਕਾਲੀ ਦਲ ਵੀ ਜਿਹੜੇ ਹੈਗੇ ਨੇ ਵਰਕਰ ਘਰਾਂ ਵਿੱਚ ਬੈਠੇ ਨੇ, ਚੁੱਪ ਹੋ ਕੇ ਬੈਠੇ ਨੇ, ਵੀ ਤੁਸੀਂ ਉਹਨਾਂ ਨੂੰ ਲੈ ਕੇ ਆਵੋ, ਅੱਗੇ ਲੈ ਕੇ ਆਵੋ।
ਓਕੇ, ਠੀਕ ਹੈ ਜੀ, ਹਾਂਜੀ,
ਤੇ ਉਹ ਸਰਗਰਮ ਹੋਏ ਨੇ ਹੁਣ ਜੀ, ਹੈਗੇ ਇਮਾਨਦਾਰ ਨੇ।
ਠੀਕ ਹੈ,
ਜਿਵੇਂ ਹੁਣ ਆਪਣੇ ਪਾਰਟੀਆਂ ਚੋਂ ਟੁੱਟ ਕੇ ਕੋਈ ਆਮ ਆਦਮੀ ਪਾਰਟੀ, ਕੋਈ ਕਿੱਧਰ ਚਲੇ ਗਿਆ, ਕੋਈ ਕਿੱਧਰ ਚਲੇ ਗਿਆ ਵਾ, ਤੇ ਇਹਨਾਂ ਨੂੰ ਕਹਿੰਦੇ ਵੀ ਇਕੱਠੇ ਕਰਕੇ ਤੁਸੀਂ ਆਪਣੀ ਇੱਕ ਖੇਤਰੀ ਪਾਲੀ ਖੇਤਰੀ ਜਿਹੜੀ ਪਾਰਟੀ ਉਹਨਾਂ ਨੂੰ ਦੁਬਾਰੇ ਲੈ ਕੇ ਆਵੋ।
ਠੀਕ ਹੈ।
ਹਾਂਜੀ, ਉਹ ਤੇ ਅੱਜ ਉਹਨਾਂ ਨੇ ਲਾਈਵ ਹੋ ਕੇ ਆਪਣੇ ਵਿਚਾਰ ਵੀ ਸਾਂਝੇ ਕੀਤੇ ਨੇ ਜੀ ਫੂਲਕਾ ਜੀ ਨੇ, ਤੇ ਹੁਣ ਦੇਖਦੇ ਹਾਂ ਆਪਾਂ ਅੱਗੇ ਅੱਗੇ।
ਦੇਖੋ ਜੀ, ਜੜ੍ਹਾਂ ਤਾਂ ਕਦੇ ਵੀ ਕਿਸੇ ਪਾਰਟੀ ਦੀਆਂ ਖਤਮ ਨਹੀਂ ਹੁੰਦੀਆਂ, ਚਾਹੇ ਉਹ ਆਮ ਆਦਮੀ ਪਾਰਟੀ ਲਾ ਲਓ ਮੌਜੂਦਾ ਸਰਕਾਰ ਆ, ਚਾਹੇ ਕਾਂਗਰਸ ਲਾ ਲਓ, ਚਾਹੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਜਿਹੜੀ ਪੰਜਾਬ ਦੀ ਇੱਕ ਖੇਤਰੀ ਪਾਰਟੀ ਆ ਉਹ ਲਾ ਲਓ, ਜੜ੍ਹਾਂ ਕਦੇ ਵੀ ਕਿਸੇ ਪਾਰਟੀ ਦੀਆਂ ਖਤਮ ਨਹੀਂ ਹੁੰਦੀਆਂ।
ਨਹੀਂ ਹੁੰਦੀ ਆ ਜੀ, ਹਾਂਜੀ। ਹਾਂਜੀ। ਬਿਲਕੁਲ ਜੀ। ਹਾਂਜੀ।
ਬੂਟਾ ਜਿਹੜਾ ਹੈਗਾ ਇਹ ਬਹੁਤ ਪੁਰਾਣਾ ਬੋਹੜ ਹੈ।
ਹਾਂਜੀ। ਬੋਰਡ ਹੈ, ਹਾਂਜੀ, ਇਹ ਤਾਂ ਹੈਗੇ ਉੱਨੀ ਸੌ।
ਠੀਕ ਹੈ ਜੀ, ਸ਼੍ਰੋਮਣੀ ਅਕਾਲੀ ਦਲ ਇੱਕ ਬੋਹੜ ਹੈ, ਇਹਦੀਆਂ ਜਿਹੜੀਆਂ ਜੜ੍ਹਾਂ ਨੇ ਹਰ ਪਿੰਡ ਦੇ ਵਿੱਚ ਮੌਜੂਦ ਨੇ।
ਹਾਂਜੀ। ਮੌਜੂਦ ਹੈਗੇ, ਬਿਲਕੁਲ ਬਿਲਕੁਲ, ਉਹੀ ਵੀ ਉੱਨੀ ਸੌ ਵੀਹ ਵਿੱਚ।
ਉਹਨਾਂ ਨੂੰ ਸਹੀ ਦਿਸ਼ਾ ਹੁਣ ਵੀ ਦਿੱਤੀ ਜਾਵੇ ਤੇ ਸਹੀ ਸੇਧ ਨਾਲ ਕੰਮ ਕੀਤਾ ਜਾਵੇ ਤਾਂ ਪਾਰਟੀ ਫੇਰ ਸਟੈਂਡ ਕਰ ਸਕਦੀ ਹੈ, ਬਹੁਤ ਜਲਦੀ ਕਰ ਸਕਦੀ ਆ।
ਹਾਂਜੀ। ਹੂੰ। ਕਰ ਸਕਦੀ। ਬਿਲਕੁਲ ਜੀ।
ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਦੇ ਵਿੱਚ ਬਹੁਤ ਵਧੀਆ ਰਿਜ਼ਲਟ ਦੇ ਸਕਦੀ ਆ।
ਠੀਕ ਆ ਜੀ।
ਹਾਂਜੀ,
ਚਲੋ ਉਹ ਆਪਾਂ ਅੱਜ ਥੋੜੀ ਜਿਹੀ ਗੱਲਬਾਤ ਰੱਖੀ ਆ, ਬਾਕੀ ਜਿਵੇਂ ਉਹ ਉਹਨਾਂ ਦਾ ਹੁਕਮ ਹੋਊਗਾ ਤਾਂ ਉਹ ਵੀ ਪਤਾ ਲੱਗੂਗਾ ਵੀ ਕਿਵੇਂ ਕਿਵੇਂ ਭਾਈ ਫੂਲਕਾ ਸਾਹਿਬ ਆਪਣੇ ਸਾਂਭ ਰਹੇ ਨੇ ਪਿੰਡਾਂ 'ਚ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।